Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਪੰਜਾਬ ਦੀ ਵੱਡੀ University ਦੇ ਵਿੱਚ ਨਿਕਲੀ ਹੋਈ ਭਰਤੀ ਦੀ ਸਾਰੀ ਡਿਟੇਲਸ ਲੈ ਕੇ ਆਏ ਹਾਂ। ਇਸ ਭਰਤੀ ਦੇ ਲਈ ਜੋ ਪੋਸਟਾਂ ਨਿਕਲੀਆਂ ਨੇ, ਉਸ ਦੇ ਵਿੱਚ ਜੋ ਮਿਨੀਮਮ ਕੁਆਲੀਫਿਕੇਸ਼ਨ ਰੱਖੀ ਗਈ ਹੈ, ਉਹ ਗ੍ਰੈਜੂਏਸ਼ਨ ਰੱਖੀ ਗਈ ਹੈ। ਇਸ ਭਰਤੀ ਦੇ ਵਿੱਚ ਜੋ ਪੋਸਟਾਂ ਨਿਕਲੀਆਂ ਨੇ, ਉਸ ਦੀ ਵੈਕੈਂਸੀਆਂ ਕਿੰਨੀਆਂ ਨੇ, ਕਿਹੜੀ University ਦੀ ਇਹ ਭਰਤੀ ਹੈ, ਕਿਹੜੀ ਪੋਸਟ ਦੀ ਕਿੰਨੀ ਸੈਲਰੀ ਹੋਏਗੀ, ਕੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ ਜੋ ਤਰੀਕਾ ਹੈ ਅਤੇ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ ਇਸ ਦਾ, ਅਤੇ ਹੋਰ ਵੀ ਇਸ ਭਰਤੀ ਰਿਲੇਟਡ ਬਹੁਤ ਸਾਰੀਆਂ ਜ਼ਰੂਰੀ ਜਾਣਕਾਰੀਆਂ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਕਿਰਪਾ ਕਰਕੇ ਵੀਡੀਓ ਦੇ ਲਾਸਟ ਤੱਕ ਸਾਡੇ ਨਾਲ ਜ਼ਰੂਰ ਬਣੇ ਰਹਿਓ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਨਵੀਂ update ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਜੋ ਨੋਟੀਫਿਕੇਸ਼ਨ ਹੈ, ਇਹ G N D U ਯਾਨੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ amritsar ਵੱਲੋਂ ਜਾਰੀ ਕੀਤਾ ਗਿਆ ਹੈ। ਤੇ ਇਸ ਨੋਟੀਫਿਕੇਸ਼ਨ ਦੇ ਰਾਹੀਂ G N D U ਯਾਨੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਪ੍ਰੋਗਰਾਮਰ ਅਤੇ ਕਲਰਕ ਕਮ D E O ਦੀ ਡਿਮਾਂਡ ਕੀਤੀ ਗਈ ਹੈ। ਹੁਣ ਆਪਾਂ ਜਾਣ ਲੈਂਦੇ ਹਾਂ ਕਿ ਇਹਨਾਂ ਦੋਨਾਂ ਪੋਸਟਾਂ ਦੇ ਵਿੱਚ ਕਿੰਨੀਆਂ-ਕਿੰਨੀਆਂ ਵੈਕੈਂਸੀਆਂ ਨੇ। ਤਾਂ ਦੋਸਤੋ, ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਇਹਨਾਂ ਦੋਨਾਂ ਪੋਸਟਾਂ ਦੇ ਵਿੱਚ ਟੋਟਲ ਨੰਬਰ ਆਫ ਵੈਕੈਂਸੀ ਪੰਜ ਨੇ। ਪ੍ਰੋਗਰਾਮਰ ਲਈ ਤਿੰਨ ਵੈਕੈਂਸੀਜ਼ ਨੇ ਅਤੇ clerk cum junior data entry operators ਦੀਆਂ ਦੋ ਵੈਕੈਂਸੀਜ਼ ਨੇ। ਸੈਲਰੀ ਜੋ ਇਸ ਦੇ ਵਿੱਚ ਰਹੇਗੀ, ਉਹ ਰਹੇਗੀ ਪ੍ਰੋਗਰਾਮਰ ਲਈ ਰਹੇਗੀ ਛਪੰਜਾ ਹਜ਼ਾਰ ਇੱਕ ਸੌ ਤੋਂ ਲੈ ਕੇ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਰੁਪਏ ਤੱਕ, ਯਾਨੀ ਕਿ ਲੈਵਲ ਅਠਾਰਾਂ ਦਾ ਤੁਹਾਡਾ ਛੇਵੇਂ ਪੇ ਕਮਿਸ਼ਨ ਦਾ ਜੋ ਸੈਲਰੀ ਰੱਖੀ ਗਈ ਹੈ, ਉਹ ਰੱਖੀ ਗਈ ਹੈ ਇਸ ਦੇ ਵਿੱਚ। ਅਤੇ clerk cum junior data entry operator ਦੀ ਜੋ ਸੈਲਰੀ ਰੱਖੀ ਗਈ ਹੈ, ਉਹ ਰੱਖੀ ਗਈ ਹੈ ਉੱਨੀ ਹਜ਼ਾਰ ਨੌ ਸੌ ਰੁਪਏ, ਯਾਨੀ ਕਿ ਲੈਵਲ ਦੋ ਦੀ ਜੋ ਤਨਖਾਹ ਹੁੰਦੀ ਹੈ, ਉਹ ਰੱਖੀ ਗਈ ਹੈ ਇਸ ਦੇ ਵਿੱਚ। ਇਸ ਦੇ ਵਿੱਚ ਐਲੀਜੀਬਿਲਟੀ ਕ੍ਰਾਈਟੇਰੀਆ ਜੋ ਰੱਖਿਆ ਗਿਆ ਹੈ, ਉਹ ਪ੍ਰੋਗਰਾਮਰ ਦੇ ਲਈ ਰੱਖਿਆ ਗਿਆ ਹੈ ਐਮਟੈਕ C S E subject ਦੇ ਵਿੱਚ ਜਾਂ ਐਮਟੈਕ I T ਦੇ ਵਿੱਚ ਜਾਂ M C A। ਤੁਹਾਡੀ ਇਸ ਦੇ ਵਿੱਚ ਜੋ ਡਿਗਰੀ ਹੈ ਐਮਟੈਕ ਦੀ, ਉਹ ਘੱਟੋ ਘੱਟ ਸੱਠ ਪਰਸੈਂਟ ਮਾਰਕਸ ਦੇ ਨਾਲ ਹੋਣੀ ਚਾਹੀਦੀ ਹੈ। ਗੱਲ ਕਰੀਏ clerk cum junior data entry operator ਦੀ, ਤਾਂ ਇਸ ਦੇ ਇਸ ਦੇ ਲਈ ਜੋ ਐਲੀਜੀਬਿਲਟੀ ਕ੍ਰਾਈਟੇਰੀਆ ਹੈ, ਉਹ ਇਸ ਪ੍ਰਕਾਰ ਹੋਵੇਗਾ: B C A ਹੋਵੇ ਜਾਂ B S C ਹੋਵੇ I T ਦੇ ਵਿੱਚ ਜਾਂ B S C ਹੋਵੇ ਕੰਪਿਊਟਰ ਸਾਇੰਸ ਦੇ ਵਿੱਚ, ਕਿਸੇ ਵੀ ਮਾਨਤਾ ਪ੍ਰਾਪਤ University ਤੋਂ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਦੇ ਨਾਲ ਤੁਹਾਡੀ ਇਹ ਡਿਗਰੀਆਂ ਹੋਣੀਆਂ ਚਾਹੀਦੀਆਂ ਨੇ। ਅਗਰ ਤੁਹਾਡੀ ਕੋਈ ਵੀ ਗ੍ਰੈਜੂਏਸ਼ਨ ਕੀਤੀ ਗਈ ਹੈ ਤੇ ਉਸ ਦੇ ਵਿੱਚ ਜੋ ਇਲੈਕਟਿਵ ਸਬਜੈਕਟ ਹੈ, ਉਹ ਕੰਪਿਊਟਰ ਸਾਇੰਸ ਦਾ ਰੱਖਿਆ ਹੋਣਾ ਹੋਇਆ ਹੋਣਾ ਚਾਹੀਦਾ ਹੈ ਅਤੇ ਉਹ ਡਿਗਰੀ ਜੋ ਗ੍ਰੈਜੂਏਸ਼ਨ ਦੀ ਡਿਗਰੀ ਹੈ, ਉਹ ਪੰਜਾਹ ਪਰਸੈਂਟ ਮਾਰਕਸ ਦੇ ਨਾਲ ਘੱਟੋ ਘੱਟ ਕੀਤੀ ਹੋਈ ਹੋਣੀ ਚਾਹੀਦੀ ਹੈ, ਜਾਂ ਫਿਰ ਤੁਹਾਡੀ ਪੰਜਾਹ ਪਰਸੈਂਟ ਮਾਰਕਸ ਦੇ ਨਾਲ ਜੋ ਗ੍ਰੈਜੂਏਸ਼ਨ ਡਿਗਰੀ ਕੀਤੀ ਗਈ ਹੈ, ਉਸ ਦੇ ਨਾਲ ਤੁਹਾਡੀ P G D C A ਕੀਤੀ ਹੋਈ ਹੋਵੇ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਪ੍ਰੋਗਰਾਮਰ ਲਈ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਉਹ ਗਿਆਰਾਂ ਸੌ ਅੱਸੀ ਰੁਪਏ ਰੱਖੀ ਗਈ ਹੈ ਅਤੇ S C, S T ਅਤੇ P W D ਯਾਨੀ ਕਿ ਪਰਸਨਸ ਵਿਦ ਡਿਸੇਬਿਲਿਟੀਜ਼ ਯਾਨੀ ਕਿ ਹੈਂਡੀਕੈਪਡ ਪਰਸਨਸ ਲਈ ਪੰਜ ਸੌ ਨੱਬੇ ਰੁਪਏ ਫੀਸ ਰੱਖੀ ਗਈ ਹੈ। ਅਤੇ clerk cum junior data entry operators ਲਈ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਉਹ ਰੱਖੀ ਗਈ ਹੈ ਨੌ ਸੌ ਚੁਤਾਲੀ ਰੁਪਏ ਅਤੇ ਐਸਸੀ, ਐਸਟੀ ਅਤੇ ਪੀਡਬਲਯੂਡੀ ਯਾਨੀ ਕਿ ਹੈਂਡੀਕੈਪਡ ਪਰਸਨਸ ਲਈ ਚਾਰ ਸੌ ਬਹੱਤਰ ਰੁਪਏ ਫੀਸ ਹੋਏਗੀ। ਜੋ ਐਸਸੀ, ਐਸਟੀ ਅਤੇ ਪੀਡਬਲਯੂਡੀ ਕੈਂਡੀਡੇਟਸ ਪੰਜਾਬ ਦੇ ਵਸਨੀਕ ਨਹੀਂ ਹਨ, ਉਹਨਾਂ ਦੀ ਜੋ ਫੀਸ ਹੈ ਉਹ ਗਿਆਰਾਂ ਸੌ ਅੱਸੀ ਰੁਪਏ ਹੀ ਹੋਵੇਗੀ ਪ੍ਰੋਗਰਾਮਰ ਦੀ ਪੋਸਟ ਦੇ ਲਈ ਅਤੇ ਨੌਂ ਸੌ ਚੁਤਾਲੀ ਰੁਪਏ ਹੋਏਗੀ clerk cum junior data entry operators ਦੀ ਪੋਸਟ ਦੇ ਲਈ। ਯਾਨੀ ਕਿ ਪੰਜਾਬ ਦੇ ਵਸਨੀਕਾਂ ਨੂੰ ਹੀ ਜੋ ਫੀ ਕੰਸੈਸ਼ਨ ਮਿਲੇਗਾ ਅਤੇ ਜੋ ਪੰਜਾਬ ਤੋਂ ਬਾਹਰਲੇ ਕੈਂਡੀਡੇਟਸ ਨੇ, ਉਹਨਾਂ ਨੂੰ ਫੀ ਕੰਸੈਸ਼ਨ ਨਹੀਂ ਮਿਲੇਗਾ। ਇਹ ਜੋ ਭਰਤੀ ਹੈ, ਇਹ ਇੱਕੀ ਦਸ ਦੋ ਹਜ਼ਾਰ ਪੱਚੀ ਨੂੰ ਸਟਾਰਟ ਹੋ ਚੁੱਕੀ ਸੀ ਅਤੇ ਇਸ ਭਰਤੀ ਨੂੰ ਜੋ ਅਪਲਾਈ ਕਰਨ ਦੀ ਆਖਰੀ ਮਿਤੀ ਹੈ, ਉਹ ਹੈ ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਇਹ ਭਰਤੀ ਆਨਲਾਈਨ ਹੀ ਅਪਲਾਈ ਹੋਵੇਗੀ ਅਤੇ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ W W W dot G N D U dot A C dot in ਦੇ ਉੱਪਰ ਜਾ ਕੇ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਕੋਈ ਹੋਰ ਮੋਡ ਨਹੀਂ ਹੈ ਇਸ ਭਰਤੀ ਨੂੰ ਅਪਲਾਈ ਕਰਨ ਦਾ, ਜਿਵੇਂ ਕਿ post, email, fax, deposit of C V, ਇਹ ਤਰੀਕਾ ਕੋਈ ਵੀ ਨਹੀਂ ਹੈ ਇਸ ਭਰਤੀ ਨੂੰ ਅਪਲਾਈ ਕਰਨ ਦਾ। ਸਿਰਫ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਹੀ ਅਪਲਾਈ ਕਰ ਸਕਦੇ ਹੋ। ਅਤੇ ਜੋ ਫੀਸ ਹੈ, ਜੋ ਇੱਕ ਵਾਰ ਭਰੀ ਗਈ ਫੀਸ ਹੈ, ਉਹ ਨਾਨ ਰਿਫੰਡੇਬਲ ਹੈ, ਯਾਨੀ ਕਿ ਵਾਪਸ ਨਹੀਂ ਕੀਤੀ ਜਾਵੇਗੀ ਕਿਸੇ ਵੀ ਹਾਲਤ ਦੇ ਵਿੱਚ। ਅਤੇ ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਚੈੱਕ ਕਰ ਲਿਓ ਖੁਦ ਨੂੰ ਵੀ ਤੁਸੀਂ ਇਸ ਭਰਤੀ ਨੂੰ ਦੇਖ ਅਪਲਾਈ ਕਰਨ ਦੇ ਲਈ ਜਾਂ ਦੇਖਣ ਦੇ ਲਈ ਐਲੀਜੀਬਲ ਹੋ ਜਾਂ ਨਹੀਂ। ਇਸ ਭਰਤੀ ਨੂੰ ਆਨਲਾਈਨ ਅਪਲਾਈ ਕਰਨ ਤੋਂ ਬਾਅਦ ਤੁਸੀਂ ਉਸ ਐਪਲੀਕੇਸ਼ਨ ਦਾ ਜੋ ਪ੍ਰਿੰਟ ਆਊਟ ਹੈ, ਉਹ ਕੱਢ ਲੈਣਾ ਹੈ ਅਤੇ ਆਪਣੇ ਸਾਰੇ ਹੀ ਓਰੀਜਨਲ ਡਾਕੂਮੈਂਟਸ, ਜਿਵੇਂ ਕਿ ਤੁਹਾਡੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼ ਹੋ ਗਏ ਅਤੇ ਤੁਹਾਡੇ ਵੈਲਿਡ ਆਈਡੀ ਪ੍ਰੂਫ, ਜਿਵੇਂ ਕਿ ਆਧਾਰ ਕਾਰਡ, ਵੋਟਰ ਕਾਰਡ ਹੋ ਗਿਆ, ਇਹਨਾਂ ਸਾਰਿਆਂ ਦੀ ਇੱਕ ਇੱਕ ਫੋਟੋਕਾਪੀਜ਼, ਉਸ ਦੇ ਉੱਤੇ ਆਪਣੇ ਸਿਗਨੇਚਰ ਤੇ ਓਰੀਜਨਲ ਡਾਕੂਮੈਂਟਸ ਇਸ ਪਤੇ ਦੇ ਉੱਪਰ ਲੈ ਕੇ ਪਹੁੰਚ ਜਾਣਾ ਹੈ। ਵੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ amritsar ਵਿਖੇ ਪਹੁੰਚਣਾ ਹੈ ਤੁਸੀਂ ਵੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਆਪਣੇ ਆਨਲਾਈਨ ਐਪਲੀਕੇਸ਼ਨ ਦਾ ਪ੍ਰਿੰਟ ਆਊਟ ਅਤੇ ਸਾਰੇ ਡਾਕੂਮੈਂਟਸ ਓਰੀਜਨਲ ਵਿਦ ਫੋਟੋਕਾਪੀਜ਼। ਬਾਕੀ ਅਗਰ ਤੁਹਾਨੂੰ ਇਸ ਭਰਤੀ ਦਾ ਜੋ ਨੋਟੀਫਿਕੇਸ਼ਨ ਹੈ ਫੁੱਲ ਪੀਡੀਐਫ, ਉਹ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ amritsar ਵਿਖੇ ਨਿਕਲੀਆਂ ਹੋਈਆਂ ਵੈਕੈਂਸੀਆਂ ਬਾਰੇ। ਦੋਸਤੋ, ਸਾਡੇ ਵੱਲੋਂ ਦੱਸੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।